ਜੋ ਕਿ ਲੋੜਵੰਤ ਔਰ ਗਰੀਬ ਮਰੀਜ਼ਾਂ ਨੂੰ ਬਹੁਤ ਵੱਡੇ ਪੱਧਰ ਤੇ ਸਹਾਇਤਾ ਕਰਦਾ ਔਰ ਬਹੁਤ ਹੀ ਕੰਪਲਿਕੇਟਿਡ ਇੰਜਰੀਜ਼ ਜਿਹੜੀਆਂ ਕਿ ਸਪਾਇਨਲ ਇੰਜਰੀਜ਼ ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਪਜੀ ਤੋਂ ਵੀ ਇਲਾਜ ਕਰਾਉਣਾ ਕਈ ਵਾਰੀ ਔਖਾ ਹੋ ਜਾਂਦਾ ਔਰ ਤਿੰਨ ਸਟੇਟਸ ਪੰਜਾਬ ਹਰਿਆਣਾ ਹਿਮਾਚਲ ਇਵਨ ਚੰਡੀਗੜ੍ਹ ਵੀ ਦੇ ਨਾਲ ਜੁੜੇ ਹੋਏ ਨੇ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਸਰਕਾਰ ਇਹ ਇਸ ਸੈਂਟਰ ਨੂੰ ਸਹਿਯੋਗ ਕਰਦਾ ਹੈ ਸੈਂਟਰ ਦੇ ਉੱਪਰ ਹੱਥ ਰੱਖਦਾ ਸੋ ਪੰਜਾਬ ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਸੈਂਟਰ ਨੂੰ ਹੋਰ ਪਰਫੁੱਲੈਟ ਕੀਤਾ ਜਾਵੇ ਜਿਵੇਂ ਕਿ ਅੱਜ ਮੈਂ ਇੱਥੇ ਵਿਜ਼ਿਟ ਕੀਤੀ ਔਰ ਡਾ ਸਾਬ ਡਾਕਟਰ ਰਾਜਬਹੱਤਰ ਜੋ ਬਹੁਤ ਮਿਹਨਤ ਨਾਲ ਕੰਮ ਕਰ ਰਹੇ ਨੇ ਇੱਥੇ ਔਰ ਇਹਨਾਂ ਦੇ ਨਾਲ ਸਾਡੇ ਯੂਰੋਲੋਜਿਸ ਡਾਕਟਰ ਸੁਪਰ ਸਪੈਸ਼ਲਿਸਟ ਡਾਕਟਰ ਇੱਥੇ ਆ ਕੇ ਸੇਵਾਵਜੋਂ ਕੰਮ ਕਰ ਰਹੇ ਨੇ ਔਰ ਅਸੀਂ ਅੱਜ ਇਸ ਸੈਂਟਰ ਨੂੰ ਜਿਹੜੀ ਇੱਥੇ ਡਿਮਾਂਡ ਸੀ ਕਿ ਉੱਪਰਲੀ ਮੰਜ਼ਲ ਸੈਕੰਡ ਫਲੋਰ ਇੱਥੇ ਕੰਸਟਰਕਟ ਕੀਤੀ ਜਾਣੀ ਹੈ ਉਹਦੇ ਲਈ ਸਾਡਾ ਵਿਭਾਗ ਜਿਹੜਾ ਉਹ 3 ਕਰੋੜ ਦੀ ਰਾਸ਼ੀ ਪ੍ਰੋਵਾਈਡ ਕਰਨ ਜਾ ਰਿਹਾ ਔਰ ਇਸ ਤੋਂ ਬਿਨਾ ਜੋ ਇਹਨਾਂ ਦੀ ਡਿਮਾਂਡ ਹੈ ਕਿ ਸਾਡੀ ਜਿਹੜੀ ਐਨੂਅਲ ਜੋ ਸਾਨੂੰ ਸਪੋਰਟ ਕੀਤੀ ਜਾਂਦੀ ਹੈ ਉਹ ਵੀ ਵਧਾਈ ਜਾਵੇ ਇਸ ਤੇ ਬਾਰੇ ਵੀ ਪੰਜਾਬ ਸਰਕਾਰ ਵਿਚਾਰ ਕਰ ਰਹੀ ਹੈ ਔਰ ਅਸੀਂ ਜਲਦ ਇਹਨੂੰ ਇੰਪਲੀਮੈਂਟ ਕਰਾਂਗੇ ਇੱਥੋਂ ਦੀਆਂ ਫੈਸਿਲਿਟੀਆਂ ਵੀ ਵਧਾਵਾਂਗੇ ਕਿਉਂਕਿ ਲਗਭਗ 50 ਦੇ ਕਰੀਬ ਆਪਰੇਸ਼ਨ ਜਿਹੜੇ ਆ ਹਰ ਮਹੀਨੇ ਇੱਥੇ ਸਪਾਇਨਲ ਇੰਜਰੀ ਨਾਲ ਰਿਲੇਟਡ ਕਿਡਨੀ ਨਾਲ ਰਿਲੇਟਡ ਕੀਤੇ ਜਾਂਦੇ ਨੇ ਔਰ ਤਕਰੀਬਨ 100 ਦੀ OPD ਜਿਹੜੀ ਰੋਜ਼ ਕੀਤੀ ਜਾਂਦੀ ਹੈ ਸੋ ਸਾਡੇ ਲੋਕਾਂ ਤੱਕ ਵੱਧ ਤੋਂ ਵੱਧ ਇਹ ਸਹੂਲਤ ਪਹੁੰਚੇ ਸਾਡੇ ਗਰੀਬ ਲੋਕਾਂ ਤੱਕ ਇਹਦੇ ਲਈ ਪੰਜਾਬ ਸਰਕਾਰ ਇਸ ਸੈਂਟਰ ਨੂੰ ਹੋਰ ਜ਼ਿਆਦਾ ਪਰਫੁੱਲਿਤ ਕਰੇਗੀ